ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਜੀ, ਕੀ ਗੱਲ ਹੋਈ ਸੀ ਰਾਤ ਰਸਤੇ ਵਿੱਚ?
ਰਾਤ ਵੀਰ ਜੀ, ਇਥੋਂ ਤੁਹਾਨੂੰ ਪਤਾ ਵੀ ਧਰਨੇ ਲੱਗੇ ਹੋਏ ਜੀ ਦਿੱਲੀ ਜਾਂਦੇ ਆ, ਛੱਬੀ ਤਰੀਕ ਦੇ ਉੱਥੇ ਬੈਠੇ ਆ ਜੀ, ਤੇ ਰਾਤ ਉਧਰ ਵਾਪਸ ਆ ਰਹੇ ਸੀਗੇ ਮੋਟਰਸਾਈਕਲਾਂ ਤੇ। ਅਸੀਂ ਦੋ ਬੜੇ ਮੂਹਰੇ ਸੀ ਇੱਕ ਮੋਟਰਸਾਈਕਲ ਤੇ, ਦੋ ਪਿੱਛੇ ਸੀਗੇ। ਧਨੌਲੇ ਕੋਲੇ ਆ ਕੇ ਜੀ ਕਾਰ 'ਚ ਕੋਈ ਸਾਹਨ ਵੱਜਿਆ ਆ ਕੇ, ਬਸ ਇੰਨਾ ਕੁ ਦਿਖਿਆ। ਉਹ ਤੋਂ ਬਾਅਦ ਉਹ ਸਾਹਨ ਅਸੀਂ ਗਾਂਹ ਲੰਘ ਕੇ, ਸਾਹਨ ਪਿੱਛੇ ਜਿਹੜੇ ਦੋ ਮੋਟਰਾਂ ਤੇ ਆਉਂਦੇ ਸੀ, ਰਵਿੰਦਰ ਸਿੰਘ, ਇੱਕ ਉਹਦੇ ਨਾਲ ਮੁੰਡਾ ਹੋਰ ਸੀ ਸਾਡਾ ਮਿੱਤਰ, ਤੇ ਉਹਨਾਂ ਦੇ ਵਿੱਚ ਆ ਕੇ ਵੱਜਿਆ ਬਹੁਤ ਤੇਜ਼ ਆ ਕੇ। ਉਹ ਮੌਕੇ ਤੇ ਜੀ ਫਿਰ ਚੱਕਿਆ ਜਦੋਂ, ਸਿਰ 'ਚ ਸੱਟ ਵੱਜੀ ਹੋਈ ਸੀ, ਖੂਨ ਨਿਕਲਦਾ ਸੀ ਉੱਥੋਂ ਦਾ ਉਹਦਾ ਜੀ। ਫਿਰ ਉੱਥੇ ਐਂਬੂਲੈਂਸ ਕਿਸੇ ਨੇ ਮੰਗਾ ਲਈ ਜੀ, ਮੁੰਡੇ ਨੇ ਹੱਥਾਂ ਪੈਰਾਂ ਦੀ ਪੈ ਗਈ ਜੀ। ਉਹ ਤੋਂ ਬਾਅਦ ਜੀ ਫਿਰ ਹਸਪੀਟਲ ਲੈ ਗਏ, ਉਹਨਾਂ ਨੇ ਫਿਰ ਜੀ ਰੈਫਰ ਕਰਤਾ ਜੀ ਉੱਥੇ ਸੀਐਮਸੀ ਲੁਧਿਆਣਾ। ਇੱਥੇ ਆ ਕੇ ਜੀ ਪੂਰਾ ਹੋ ਗਿਆ। ਬੜੀ ਦੁਖਦਾਈ ਗੱਲ ਹੈ ਜੀ। ਨਾ ਇਹ ਧਰਨੇ ਲੱਗਣ ਜੀ, ਨਾ ਉੱਥੇ ਕੋਈ ਜਾਵੇ ਮਾਂ ਦਾ ਕਿਸੇ ਦਾ ਪੁੱਤ ਮਰੇ ਜੀ, ਨਾ ਇਹ ਕੰਮ ਹੁੰਦੇ। ਇਹ ਸਰਕਾਰਾਂ ਨੂੰ ਲਾਹਨਤ ਆ ਜੀ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਟੱਬਰ ਨੂੰ ਜ਼ਰੂਰ ਜੀ ਕੁਛ ਨਾ ਕੁਛ ਬੇਨਤੀ ਆ, ਨਿੱਕੇ ਨਿੱਕੇ ਬੱਚੇ ਆ ਦੋ ਜੀ, ਜ਼ਰੂਰ ਸੋਚਿਆ ਜਾਵੇ ਜੀ ਕੋਈ, ਸਰਕਾਰ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ।
ਨਿੱਕੇ ਨਿੱਕੇ ਬੱਚੇ ਆ।
ਯਾਨੀ ਕਿ ਹਰਮਿੰਦਰ ਸਿੰਘ ਦੇ ਘਰੇ ਖੜ੍ਹੇ ਆ। ਪਰਿਵਾਰ ਇੰਨਾ ਕੁ ਜ਼ਿਆਦਾ ਆਪਾਂ ਕਹਿ ਸਕਦੇ ਹਾਂ, ਮੁੰਡਾ ਛੱਬੀ ਤਰੀਕ ਤੋਂ, ਆਪਾਂ ਜੇ ਗੱਲ ਕਰੀਏ, ਧਰਨੇ ਲੱਗਿਆ, ਉਦਣ ਤੋਂ ਲੈ ਕੇ ਅੱਜ ਤੱਕ ਘੱਟੋ ਘੱਟ ਨਹੀਂ ਅੱਠ ਦਸ ਗੇੜੇ ਦਿੱਲੀ ਦੇ ਲਾਇਆ। ਬਾਲਣ ਲੈ ਕੇ ਗਿਆ ਸੀਗਾ ਹੁਣ ਪਿੰਡੋਂ ਇਕੱਠਾ ਕਰਕੇ, ਸਭ ਤੋਂ ਮੂਹਰੇ ਸੀਗਾ। ਇਹ ਜਿਹੜਾ ਦੁੱਖ ਆ, ਉਦੋਂ ਵੱਡਾ ਕੋਈ ਦੁੱਖ, ਮੈਂ ਸਭ ਤੋਂ ਵੱਡਾ ਦੁੱਖ ਮੰਨਦਾ ਵਾਂ ਪਿਓ ਦੇ ਮੋਢੇ ਤੇ ਪੁੱਤ ਦੀ ਅਰਥੀ। ਇਹ ਸਭ ਤੋਂ ਵੱਡਾ ਦੁੱਖ ਆ, ਨਾ ਸਹਾਰਨਯੋਗ ਆ। ਸਾਡੇ ਕੋਲ ਤਾਂ ਸ਼ਬਦ ਵੀ ਹੈ ਨਹੀਂ। ਅਸੀਂ ਇੰਨੇ ਕੁ ਝੰਜੋੜ ਕੇ ਰੱਖਤਾ ਵੀਰ ਦੀ ਮੌਤ ਨੇ ਸਾਨੂੰ ਸਵੇਰ ਦਾ, ਤੇ ਸਾਡਾ ਦਿਮਾਗ ਬਹੁਤ ਅਪਸੈਟ ਆ ਇਸ ਟਾਈਮ। ਸਰਕਾਰਾਂ ਮਾੜੀਆਂ, ਬਹੁਤ ਜ਼ਿਆਦਾ ਸਰਕਾਰਾਂ ਮਾੜੀਆਂ, ਚੁਣੀਆਂ ਅਸੀਂ ਆਪ ਹੋਈਆਂ ਵਾ, ਪਤਾ ਨਹੀਂ ਕਿੰਨੇ ਕੁ ਪੁੱਤ ਹਜੇ। ਸਰਕਾਰ ਇੰਨੀ ਕੁ ਜ਼ਿਆਦਾ ਨਿਕੰਮੀ ਆ ਸਾਡੀ, ਕੋਈ ਵੀ ਸਰਕਾਰ ਆਪਾਂ ਲਾ ਲਈਏ, ਹਜੇ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਸਾਡੀ ਸਰਕਾਰ ਨੇ ਖਾਣੇ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਕੁਛ ਨਾ ਕੁਛ ਸਰਕਾਰ ਨੂੰ ਸੋਚਣਾ ਚਾਹੀਦਾ ਵਾ। ਤੇਤੀ ਬੰਦੇ ਹੁਣ ਤੱਕ ਸ਼ਹੀਦ ਹੋ ਚੁੱਕੇ ਆ, ਸਾਡਾ ਭਰਾ ਚੌਂਤੀਵਾਂ ਸੀਗਾ। ਹਜੇ ਪਤਾ ਨਹੀਂ ਕਿੰਨੀਆਂ ਕੁ ਸ਼ਹੀਦੀਆਂ ਪ੍ਰਾਪਤ ਕਰਨੀਆਂ ਪੈਣੀਆਂ ਸਾਨੂੰ ਇੱਕ ਛੋਟੇ ਜਿਹੇ ਕਾਨੂੰਨ ਵਾਪਸ ਲੈਣ ਵਾਸਤੇ।